ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਘਰ ਵਿੱਚ ਹੀ ਚਨਿਆਂ ਨੂੰ ਭੁੰਨ ਕੇ ਦਿਖਾਵਾਂਗੇ, ਬਿਲਕੁਲ ਹੀ ਬਾਜ਼ਾਰ ਵਰਗੇ। ਤੇ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਤੇ ਵੀਡੀਓ 'ਚ ਬਣੇ ਰਹੋ। ਭੁੱਜੇ ਚਨੇ ਬਣਾਉਣ ਲਈ ਅਸੀਂ ਲਿਆ ਕਾਲੇ ਚਨਿਆਂ ਦਾ ਪੈਕਟ। ਇਹਦੇ 'ਚੋਂ ਅਸੀਂ ਅੱਧੀ ਕੌਲੀ ਹੀ ਚਨੇ ਪਾਵਾਂਗੇ। ਚਨਿਆਂ ਨੂੰ ਭੁੰਨਣ ਲਈ ਅਸੀਂ ਲਿਆ ਇੱਕ ਫਰਾਈ ਪੈਨ। ਫਰਾਈ ਪੈਨ ਨੂੰ ਗੈਸ ਉੱਪਰ ਰੱਖਤਾ ਤੇ ਗੈਸ ਔਨ ਕਰ ਦਿੰਨੇ ਹਾਂ। ਪਹਿਲੇ ਅਸੀਂ ਫਰਾਈ ਪੈਨ ਨੂੰ ਗਰਮ ਕਰ ਲੈਂਦੇ ਹਾਂ, ਫਿਰ ਇਹਦੇ ਵਿੱਚ ਅਸੀਂ ਨਮਕ ਪਾਵਾਂਗੇ। ਹੋ ਗਿਆ, ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਅੱਧੀ ਕੁ ਕੜਛੀ ਨਮਕ। ਇਹਦੇ ਵਿੱਚ ਅਸੀਂ ਚਨੇ ਭੁੰਨਾਂਗੇ। ਫਰਾਈ ਪੈਨ ਵਿੱਚ ਅਸੀਂ ਨਮਕ ਪਾ ਲਿਆ, ਇਸ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਨਮਕ ਨੂੰ ਅਸੀਂ ਪਹਿਲਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਨਮਕ ਸਾਡਾ ਗਰਮ ਹੋ ਗਿਆ ਤੇ ਨਮਕ ਚੰਗੀ ਤਰ੍ਹਾਂ ਸਾਡਾ ਭੁੱਜ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਚਨੇ। ਚਨਿਆਂ ਦੀ ਅਸੀਂ ਇੱਕ ਕੌਲੀ ਲਈ ਹੈ। ਇਹਨੂੰ ਨਮਕ ਵਿੱਚ ਭੁੰਨ ਲਾਂਗੇ। ਕੜਛੀ ਦੇ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਇਹ ਦੇਖੋ, ਚਨੇ ਸਾਡੇ ਫੁੱਟਣੇ ਸ਼ੁਰੂ ਹੋ ਗਏ ਆ। ਤੁਸੀਂ ਵੀ ਜਦੋਂ ਚਨੇ ਭੁੰਨਣੇ ਆ ਤੇ ਨਮਕ ਵਿੱਚ ਭੁੰਨਿਓ। ਨਮਕ 'ਚ ਭੁੰਨਣ ਨਾਲ ਚਨੇ ਬਿਲਕੁਲ ਹੀ ਬਾਜ਼ਾਰ ਵਰਗੇ ਬਣਦੇ ਆ। ਹੁਣ ਅਸੀਂ ਗੈਸ ਸਿਮ ਕਰ ਲਾਂਗੇ। ਇਹ ਦੇਖੋ। ਦੇਖੋ, ਘਰ ਵਿੱਚ ਚਨੇ ਬਾਜ਼ਾਰ ਨਾਲੋਂ ਵੀ ਵਧੀਆ ਭੁੱਜਦੇ ਨੇ।
ਹੁਣ ਅਸੀਂ ਫਰਾਈ ਪੈਨ ਉੱਦਾਂ ਹਿਲਾ ਲਾਂਗੇ ਤਾਂ ਕਿ ਇੱਕੋ ਜਿਹਾ ਸੇਕ ਪਵੇ। ਦੇਖੋ ਕਿੰਨੇ ਵਧੀਆ ਚਨੇ ਸਾਡੇ ਭੁੱਜੇ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਫੇਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ। Bye bye.